ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਜਿਹੜੀ ਵਾਟਰ ਪਾਈਪਲਾਈਨ ਪਾਈ ਦੀ ਨੇ ਬੰਬੀਆਂ ਦੇ ਵਿੱਚ, ਤਾਂ ਉਹਦੀ ਪੁਟਾਈ ਦੇ ਬਾਰੇ। ਤੇ ਉਹ ਟਰੈਕਟਰ ਲੱਗਾ ਜੇ ਤੇ ਇਹਦੀ ਪੁਟਾਈ ਹੋ ਰਹੀ ਹੈ ਤੇ ਇੱਥੋਂ ਕੰਮ ਕੀਤਾ ਸੀ ਸਟਾਰਟ, ਤੁਸੀਂ ਵੇਖ ਸਕਦੇ ਹੋ। ਤੇ ਪਹਿਲਾਂ ਉਹ ਮਗਰੋਂ ਆਈ ਹੈ ਪਾਈਪਲਾਈਨ ਤੇ ਇੱਥੋਂ ਜ਼ੋਰ ਲਾ ਕੇ ਗਾਂਹ ਫਿਰ ਵਧਾਵਾਂਗੇ ਤਾਂ ਇੱਥੇ ਕਨੈਕਸ਼ਨ ਲੱਗ ਜਾਏਗਾ। ਤੇ ਇਹਦੀ ਜੇ ਡੂੰਘਾਈ, ਮਤਲਬ ਥੱਲੇ ਤੱਕ ਡੂੰਘੀ ਦੀ ਗੱਲ ਕਰੀਏ ਤਾਂ ਲਗਭਗ 4, 4.5 ਫੁੱਟ ਦੀ ਇਹ ਡੂੰਘੀ ਹੈਗੀ ਹੈ ਵਿੱਚ। ਤੇ ਆਸੇ-ਪਾਸੇ ਸਾਈਡਾਂ ਤੇ ਮਿੱਟੀ ਸੁੱਟੀ ਜਾਂਦਾ ਵਾ। ਤੇ ਜੇ ਐਂ ਨੂੰ ਚੌੜਾਈ ਦੀ ਗੱਲ ਕਰੀਏ ਤਾਂ 2 ਫੁੱਟ ਦੀ ਚੌੜਾਈ ਹੈ, ਤਾਂ ਡੂੰਘੀ ਕਾਫੀ ਹੋ ਸਕਦੀ ਹੈ। ਤੇ ਪਲਾਸਟਿਕ ਦੀ ਪੈਪ ਪਾਵਾਂਗੇ, ਤੇ ਜਿਹੜੀ ਪਲਾਸਟਿਕ ਦੀ ਪੈਪ ਆ ਤੇ 10 ਦੀ ਪੈਪ ਪਾਵਾਂਗੇ ਤੇ ਤੁਸੀਂ ਵੇਖ ਸਕਦੇ ਹੋ। ਤੇ ਪਹਿਲਾਂ 10 ਦੀ ਪਾਈ ਏ ਤੇ ਇੱਥੇ ਉਹ ਨੱਕਾ ਪਹਿਲਾਂ ਤੇ ਉੱਥੋਂ ਕਨੈਕਸ਼ਨ ਜੋੜ ਕੇ ਤੇ ਉਹ ਮੋਟਰ ਆ ਪਿੱਛੇ, ਉੱਥੋਂ ਪਾਈਪ ਲਾਈਨ ਆਏਗੀ ਤੇ ਇੱਥੇ ਅੱਗੇ ਕਨੈਕਸ਼ਨ ਦੇ ਕੇ। ਤੇ ਹੁਣ ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਆ ਕਿ ਜਿਹੜੀ ਮਿੱਟੀ ਪੁੱਟਦਾ ਟਰੈਕਟਰ ਤੇ ਬਹੁਤ ਹੀ ਵਧੀਆ ਸ਼ਾਨਦਾਰ ਜੁਗਾੜ ਲਗਾਇਆ ਵਾ, ਸੌਖਾ ਵਾ, ਆਸਾਨ ਵਾ ਤੇ ਮਿੰਟੋ ਮਿੰਟੀ ਕੰਮ ਕਰਕੇ ਤੇ ਗਾਂਹ ਚੱਲ ਜਾਂਦਾ। ਤੇ ਲਓ ਜੀ, ਤੁਸੀਂ ਵੇਖ ਸਕਦੇ ਹੋ ਜੁਗਾੜ, ਸੋਨਾਲੀਕਾ ਟਰੈਕਟਰ ਤੇ ਮਗਰਲੇ ਬੰਨੇ ਜੁਗਾੜ ਫਿੱਟ ਕਰਾਇਆ ਜੀ। ਤੁਹਾਨੂੰ ਲਾਗੇ ਜਾ ਕੇ ਦਿਖਾਤਾ ਜੀ। ਆਹ ਜੁਗਾੜ ਲੱਗਾ ਜੀ ਅਗਲੇ ਬੰਨੇ ਭਾਰਾ।
ਤੋ ਤੁਸੀਂ ਵੇਖ ਸਕਦੇ ਹੋ ਸੋਨਾਲੀਕਾ ਟਰੈਕਟਰ ਆ, 18 ਦੇ ਟਾਇਰ ਨੇ ਤੇ ਅਗਲੇ ਬੰਨੇ ਕਾਫੀ ਭਾਰ ਬੰਨ੍ਹਿਆ ਵਾ ਤੇ ਹੌਲੀ ਹੌਲੀ ਕੀੜੀ ਦੀ ਚਾਲ ਚੱਲਦਾ ਵਾ। ਤਾਂ ਤੁਸੀਂ ਵੇਖ ਸਕਦੇ ਹੋ ਜੁਗਾੜ ਵਾ ਤੇ ਮਿੰਟਾਂ 'ਚ ਇਹਦਾ ਕੰਮ ਹੋ ਜਾਂਦਾ ਆ। 15 ਮਿੰਟ ਲੱਗੇ ਨੇ ਤੇ ਕਿੱਲੇ ਦੀ ਲਾਮ ਇਹਨੇ ਪੁੱਟ ਛੱਡੀ ਏ। ਤਾਂ ਵੇਖ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਜਦੋਂ ਪਲਾਸਟਿਕ ਦੀ ਪੈਪ ਪਾਵਾਂਗੇ ਤੇ ਫੇਰ ਇੱਕ ਵੀਡੀਓ ਬਣਾਵਾਂਗੇ। ਤਾਂ ਲਾਗੇ ਜਾ ਕੇ ਤੁਹਾਨੂੰ ਫੇਰ ਦਿਖਾ ਦੇਣਾ ਇਹਦਾ।